ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਧ ਸੰਗਤ ਜੀ, ਆਪ ਨੂੰ ਸੂਚਿਤ ਕੀਤਾ ਜਾਂਦਾ ਕਿ ਗੁਰਦੁਆਰਾ ਸਿੱਖ ਸੁਸਾਇਟੀ, ਜੋ ਕਿ ਰਿਚਮੰਡ ਹਿੱਲ ਟਰਾਈ ਸਟੇਟ ਦਾ ਕੇਂਦਰੀ ਸਥਾਨ, ਇੱਥੋਂ ਦੀ ਜਿਹੜੀ ਆ ਇਲੈਕਸ਼ਨ ਪ੍ਰੋਸੈਸ ਹਰ ਦੋ ਸਾਲ ਬਾਅਦ ਹੁੰਦਾ, ਜਦੋਂ ਕਿ ਪਿਛਲੇ ਸਾਲ ਕੋਰਟ ਦੇ ਵਿੱਚੋਂ ਮਾਨਯੋਗ ਜੱਜ ਨੇ ਆਪਣੇ ਆਰਡਰਾਂ ਦੇ ਮੁਤਾਬਕ ਇਹ ਲਿਖਿਆ ਸੀ ਕਿ ਆਹ ਇਲੈਕਸ਼ਨ ਤੋਂ ਬਾਅਦ ਆ ਜੋ ਵੀ ਸਿੱਖ ਸੁਸਾਇਟੀ ਦਾ ਉਹ ਬਾਈ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਅੱਗੇ ਤੋਂ ਇਹਨੂੰ ਰੀਸ਼ਡਿਊਲ ਕੀਤਾ ਜਾਵੇ, ਜਿਹਦੇ ਮੁਤਾਬਕ ਜਿਹੜੀ ਆ ਸਾਡੀ ਇਲੈਕਸ਼ਨ ਆ ਗੁਰੂ ਘਰ ਦੀ, ਉਹ ਦੋ ਹਜ਼ਾਰ ਚੌਵੀ ਜੁਲਾਈ ਦੇ ਵਿੱਚ ਜਿਹੜੀ ਆ ਉਹ ਡਿਊ ਸੀ, ਜਿਹਦੇ ਸਬੰਧ ਦੇ ਵਿੱਚ ਅੱਜ ਅਸੀਂ ਤਿੰਨੇ ਇਲੈਕਸ਼ਨ ਕਮਿਸ਼ਨਰ ਸਰਦਾਰ ਹਰਬੰਸ ਸਿੰਘ ਜੀ ਢਿੱਲੋਂ ਤੇ ਦਾਸ ਤੇ ਭਾਈ ਹਰਿੰਦਰ ਸਿੰਘ ਜੀ, ਤਿੰਨੇ ਇਲੈਕਸ਼ਨ ਕਮਿਸ਼ਨਰ ਆ, ਜਿਨ੍ਹਾਂ ਨੇ ਅਸੀਂ ਇਹ ਕੋਰਟ ਦੇ ਹਦਾਇਤਾਂ ਨੂੰ ਤੇ ਆਪਣੇ ਗੁਰਦੁਆਰਾ ਸਿੱਖ ਸੁਸਾਇਟੀ ਦੇ ਕਨਸਟੀਟਿਊਸ਼ਨ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਤੇ ਆਪਣੀ ਸੰਗਤ ਦੇ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਜਿਹੜੀ ਇਲੈਕਸ਼ਨ ਆ ਉਹ ਗੁਰਦੁਆਰਾ ਸਿੱਖ ਸੁਸਾਇਟੀ ਦੀ ਜਿਹੜੀ ਆ ਉਹ ਉਨੱਤੀ ਸਤੰਬਰ ਨੂੰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਵਿੱਚ ਸਵੇਰੇ ਛੇ ਵਜੇ ਤੋਂ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਹੋਵੇਗੀ, ਜਿਹਦੇ ਸਬੰਧ ਦੇ ਵਿੱਚ ਸਮੂਹ ਜਿੰਨੇ ਮੇਰੇ ਵੀਰ ਭੈਣਾਂ ਕੋਈ ਵੀ ਆਪਣੀ ਸਲੇਟ ਦੇ ਜਿਹੜੇ ਕੈਂਡੀਡੇਟ ਬਣਨਾ ਚਾਹੁੰਦੇ ਆ, ਉਹਨਾਂ ਵਾਸਤੇ ਜਿਹੜੀ ਐਪਲੀਕੇਸ਼ਨਾਂ ਦੀ ਸਬਮਿਟ ਡੇਟ ਵਾ ਉਹ ਸੱਤ ਸਤੰਬਰ ਦੋ ਹਜ਼ਾਰ ਚੌਵੀ ਆ, ਛੇ ਵਜੇ ਤੱਕ ਆ। ਤੇ ਜਿਹੜੇ ਵੀਰ ਮੁੜ ਕੇ ਬਾਅਦ ਚ ਆਪਣੀਆਂ ਐਪਲੀਕੇਸ਼ਨਾਂ ਵਿਡਰਾ ਕਰਨੀਆਂ ਚਾਹੁੰਦੇ ਨੇ, ਉਹਨਾਂ ਦੀ ਸਤੰਬਰ ਬਾਰਾਂ ਦੋ ਹਜ਼ਾਰ ਚੌਵੀ ਚਾਰ ਵਜੇ ਤੱਕ ਉਹ ਆਪਣੀ ਜਿਹੜੀ ਨੋਮੀਨੇਸ਼ਨ ਵਾਪਸ ਲੈ ਸਕਦੇ ਨੇ। ਤੇ ਜਿਹੜੇ ਜਨਰਲ ਬਾਡੀ ਦੀ ਮੀਟਿੰਗ ਆ ਉਹ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਸੈਕੰਡ ਫਲੋਰ ਦੇ ਉੱਤੇ ਜਿਹੜੀ ਆ ਉਹ ਹੋਏਗੀ ਚਾਰ ਤੋਂ ਛੇ ਵਜੇ ਤੱਕ, ਜਿਹਦੇ ਵਿੱਚ ਅਹ, ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਪ੍ਰੈਜ਼ੀਡੈਂਟ ਆਪਣੀ ਰਿਪੋਰਟ ਸਬਮਿਟ ਕਰਨਗੇ ਤੇ ਬੋਰਡ ਆਫ ਦੇ ਟਰਸਟ ਦੇ ਜਿਹੜੇ ਆ ਉਹ ਆਪਣੀ ਦੱਸਣਗੇ ਤੇ ਫਾਈਨੈਂਸ਼ੀਅਲ ਜਿਹੜੇ ਸਾਡੇ ਕੈਸ਼ੀਅਰ ਸਾਹਿਬਾਨ ਨੇ ਉਹ ਆਪਣੀਆਂ ਰਿਪੋਰਟਾਂ ਪੜ੍ਹਨਗੇ। ਉਸ ਤੋਂ ਇਲਾਵਾ ਕਾਂਗਰਸ ਜੋ ਵੀ ਸਾਡੀ ਉਹਦੇ ਵਿੱਚ ਕੋਈ ਵੀ ਨਵੇਂ ਸੁਝਾਅ ਆਉਂਦੇ ਨੇ, ਉਹਨਾਂ ਨੂੰ ਜਿਹੜਾ ਨੋਟ ਕੀਤਾ ਜਾਊਗਾ ਤੇ ਉਹਦੇ ਮੁਤਾਬਕ ਜਿਹੜੀ ਆ ਇਹ ਇਲੈਕਸ਼ਨ ਜਿਹੜੀ ਆ ਉਹ ਕਰਾਈ ਜਾਏਗੀ। ਹਰ ਇੱਕ ਨੂੰ ਬਰਾਬਰ ਦਾ ਮੌਕਾ ਦਿੱਤਾ ਜਾਏਗਾ, ਕਿਸੇ ਨਾਲ ਕੋਈ ਵੀ ਪੱਖਪਾਤ ਜਾਂ ਕਿਸੇ ਤਰ੍ਹਾਂ ਨਹੀਂ ਹੋਊਗਾ। ਜੋ ਵੀ ਮੇਰਾ ਵੀਰ ਭੈਣ ਗੁਰਸਿੱਖ ਹੋਵੇ, ਉਹ ਆਪਣੀ ਨੋਮੀਨੇਸ਼ਨ ਦੇ ਕੇ ਤੇ ਆਪਣੀ ਜਿਹੜੀ ਇਲੈਕਸ਼ਨ ਜਿਹੜੀ ਉਹ ਲੜ ਸਕਦਾ। ਸਾਰਿਆਂ ਨੂੰ ਖੁੱਲ੍ਹਾ ਜਿਹੜਾ ਉਹ ਸੱਦਾ ਦਿੱਤਾ ਜਾਂਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।